ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਤੇ।
Thank you ਜੀ, thank you ਜੀ।
ਪਰਗਟ ਸਿੰਘ ਜੀ, ਇਹ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਇੱਕ ਦਿਨ ਦਾ ਵਰਤ ਰੱਖਿਆ ਗਿਆ, ਇੱਕ ਦਿਨ ਦਾ ਅਨਸ਼ਨ ਰੱਖਿਆ ਗਿਆ ਹੈ। ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਤਾਂ ਕਰਪਸ਼ਨ ਦੇ ਦੋਸ਼ ਲੱਗ ਰਹੇ ਨੇ ਤੇ ਦੂਸਰੇ ਪਾਸੇ ਇੱਕ ਦਿਨ ਦਾ ਅਨਸ਼ਨ ਰੱਖਿਆ ਜਾ ਰਿਹਾ?
ਅਨਸ਼ਨ ਮੈਂ ਤਾਂ ਵੈਸੇ ਪਹਿਲੀ ਵਾਰੀ ਦੇਖਿਆ ਵੀ ਸ਼ਰਾਬ ਦੇ ਦੋਸ਼ੀਆਂ ਦੇ ਵਿੱਚ ਨਾਮਜ਼ਦ ਇੱਕ ਚੀਫ ਮਿਨਿਸਟਰ ਦਾ, ਔਰ ਉਹ ਵੀ ਅਨਸ਼ਨ ਕਿੱਥੇ ਜਾ ਕੇ ਰੱਖ ਰਹੇ ਆ? ਭਗਤ ਸਿੰਘ ਦੀ ਸਮਾਧੀ ਤੇ।
ਜੀ।
ਤੇ ਮੈਨੂੰ ਇੱਧਰ ਖੱਬੇ ਹੋਣਾ ਯਾਰ, ਮੈਨੂੰ ਮੈਨੂੰ ਇਹਦੇ ਬਾਰੇ ਪਤਾ ਨਹੀਂ, ਬੜੀ ਹੈਰਾਨਗੀ ਆ ਇਹਨਾਂ ਦੀ ਪਾਰਟੀ ਦੇ ਉੱਤੇ ਔਰ ਇਹਨਾਂ ਦੀ ਸੋਚ ਦੇ ਉੱਤੇ
ਜੀ।
ਤੇ ਇਹ ਕੀ ਕਰਨਾ ਚਾਹੁੰਦੇ ਆ ਔਰ ਕੀ ਸਮਾਜ ਨੂੰ ਔਰ ਕੀ ਦੇਸ਼ ਨੂੰ ਦੱਸਣਾ ਚਾਹੁੰਦੇ ਆ।
ਜੀ। ਪਰਗਟ ਸਿੰਘ ਜੀ, ਇਸ ਤੋਂ ਪਹਿਲਾਂ ਵੀ ਸੁਨੀਤਾ ਕੇਜਰੀਵਾਲ ਹੋਰਾਂ ਦੇ ਵੱਲੋਂ ਜਿਹੜਾ ਆ ਉਹਨਾਂ ਦੀ ਫੋਟੋ ਜਿਹੜੀ ਹੈ ਅਰਵਿੰਦ ਕੇਜਰੀਵਾਲ ਦੀ ਸਲਾਖਾਂ ਦੇ ਪਿੱਛੇ ਵਾਲੀ, ਇੱਕ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸੀ ਤੇ ਦੂਸਰੇ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਸੀ ਤੇ ਦੋਨਾਂ ਦੇ ਵਿਚਕਾਰ ਲਗਾਈ ਗਈ ਸੀ, ਉਦੋਂ ਵੀ ਕਾਫੀ ਵਿਵਾਦ ਛਿੜਿਆ ਸੀ।
ਦੇਖੋ, ਇਹਨਾਂ ਨੂੰ ਬੇਸਿਕਲੀ ਪਤਾ ਨਹੀਂ ਮੈਨੂੰ ਇਹ ਕੀ ਦੱਸਣਾ ਕੀ ਚਾਹੁੰਦੇ ਆ, ਸਮਝਾਉਣਾ ਕੀ ਚਾਹੁੰਦੇ ਆ।
ਜੀ।
ਔਰ ਮੈਨੂੰ ਲੱਗਦਾ ਇਹ ਇਹ ਤੋਂ ਹੋਰ ਮਾੜੀ ਸਮਾਜਿਕ ਤੌਰ ਤੇ ਔਰ ਅਦਰਵਾਈਜ਼ ਮਾਨਸਿਕ ਤੌਰ ਤੇ ਇਹ ਤੋਂ ਮਾੜੀ ਗੱਲ ਹੋਰ ਕੋਈ ਹੋ ਨਹੀਂ ਸਕਦੀ, ਕਿਉਂਕਿ ਮੈਂ ਤਾਂ ਉਦੋਂ ਵੀ ਇਹਨਾਂ ਨੂੰ ਕ੍ਰਿਟੀਸਾਈਜ਼ ਕੀਤਾ ਸੀ ਵੀ ਤੁਸੀਂ ਇਹ ਬਰਾਬਰਤਾ ਇਸ ਲੈਵਲ ਦੀ ਲਿਆ ਕੇ ਖੜੀ ਕਰਕੇ ਤੇ ਕੀ ਦਿਖਾਉਣਾ ਚਾਹੁੰਦੇ ਆ।
ਜੀ। ਕੀ ਲੱਗਦਾ ਹੈ ਕਿ ਫਰਕ ਪਏਗਾ ਕੁਛ, ਅਰਵਿੰਦ ਕੇਜਰੀਵਾਲ ਨੂੰ ਕੋਈ ਰਾਹਤ ਮਿਲੇਗੀ ਜੇ ਇੱਕ ਦਿਨ ਦਾ ਅਨਸ਼ਨ ਰੱਖਿਆ ਜਾਂਦਾ ਹੈ? ਕਿਉਂਕਿ ਇੱਕ ਪੁਰਾਣੇ ਜੋ ਇਹਨਾਂ ਦਾ ਰੂਪ ਸੀਗਾ, ਅਨਸ਼ਨ ਚੋਂ ਨਿਕਲੀ ਹੋਈ ਪਾਰਟੀ ਸੀ ਤੇ ਅੱਜ ਫਿਰ ਇੱਕ ਦਿਨ ਦਾ ਅਨਸ਼ਨ ਤੇ ਬੈਠੇ, ਕੀ ਇੱਕ ਦਿਨ ਦੇ ਨਾਲ ਸਰਕਾਰ ਨੂੰ ਕੋਈ ਫਰਕ ਪਏਗਾ?
ਵੀ ਸਰਕਾਰ ਨੂੰ ਤਾਂ ਕੀ ਫਰਕ ਪੈਣਾ, ਹੁਣ ਤਾਂ ਬੇਸਿਕਲੀ ਦੇਖੋ ਹੈ ਤਾਂ ਇਹ ਉਹਨਾਂ ਦੀ ਬੀ ਟੀਮ ਹੀ ਆ, ਜੋ ਜਿੱਦਾਂ ਉਹ ਚਾਹੁੰਦੇ ਆ, ਜਿੱਦਾਂ ਉਹ ਕਰਾਉਂਦੇ ਆ, ਉੱਦਾਂ ਹੀ ਇਹ ਕਰਦੇ ਹੈਗੇ।
ਜੀ।
ਗੱਲ ਤਾਂ ਇੰਨੀ ਹੈਗੀ ਆ।
ਜੀ। ਪਰਗਟ ਸਿੰਘ ਜੀ, ਇੱਕ ਆਖਰੀ ਸਵਾਲ ਲੈ ਲੈਂਦੇ ਹਾਂ ਕਿ ਪੰਜਾਬ ਦੇ ਵਿੱਚ ਜਦੋਂ ਇਹ ਕਾਰਵਾਈ ਕਰਦੇ ਨੇ ਤਾਂ ਉਦੋਂ ਕਹਿੰਦੇ ਨੇ ਕਿ ਭ੍ਰਿਸ਼ਟਾਂ ਦੇ ਉੱਤੇ ਕਾਰਵਾਈ ਹੋਈ ਹੈ ਤੇ ਹੁਣ ਜਦੋਂ ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਤਾਂ ਉਹਨੂੰ ਕੇਂਦਰ ਸਰਕਾਰ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਜੇਕਰ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਹਮੇਸ਼ਾ ਕਹਿੰਦੀ ਹੈ ਵਿਜੀਲੈਂਸ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ। ਕੀ ਸਰਕਾਰੀ ਏਜੰਸੀਆਂ ਜਿਹੜੀਆਂ ਨੇ ਸਰਕਾਰ ਦੇ ਹੱਥਾਂ ਦੀਆਂ ਕਠਪੁਤਲੀਆਂ ਬਣ ਗਈਆਂ?
ਵੀ ਪਿਓਰਲੀ ਜੋ ਇਹ ਦਿੱਲੀ 'ਚ ਕਰਦੇ ਆ ਇਹਨਾਂ ਨਾਲ ਹੁੰਦਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਜਸਟੀਫਾਈ ਨਹੀਂ ਕਰਦਾ ਮੈਂ, ਸਪੈਸ਼ਲੀ ਇਲੈਕਸ਼ਨ ਦੇ ਟਾਈਮ ਦੇ ਵਿੱਚ, ਲੇਕਿਨ at the same time Punjab ਦੇ ਵਿੱਚ ਵੀ ਤਾਂ ਇਹ ਇਹੀ ਕੰਮ ਕਰਦੇ ਆ ਜੋ ਇਹਨਾਂ ਨਾਲ ਦਿੱਲੀ ਹੁੰਦਾ ਹੈਗਾ।
ਹੂੰ।
ਖੈਰ ਅਸੀਂ ਮੈਂ ਇਹਨੂੰ ਕੋਈ ਇਸ ਗੱਲ ਲਈ ਸਪੋਰਟ ਨਹੀਂ ਕਰਦਾ ਹੈਗਾ ਕਿ ਹਾਂ ਬਈ ਵੀ ਉਹ ਚੰਗੀ ਗੱਲ ਆ ਤੇ ਇਹ ਮਾੜੀ ਗੱਲ ਆ, ਬਟ ਅਲਟੀਮੇਟਲੀ ਮਾਪਦੰਡ ਤਾਂ ਇਹਨਾਂ ਦੇ ਬਣਾਏ ਹੋਏ ਆ ਨਾ, ਔਰ ਜੇ ਜਿੱਧਰ ਨੂੰ ਇਸਤੇਮਾਲ ਕਰਦੇ ਆ ਉਧਰ ਨੂੰ ਫਿਰ ਇਹ ਆਪਣੇ ਹਿਸਾਬ ਨਾਲ ਇਸਤੇਮਾਲ ਕਰ ਲੈਂਦੇ ਆ।
ਜੀ। ਜੀ, ਬਹੁਤ ਬਹੁਤ ਧੰਨਵਾਦ ਪਰਗਟ ਸਿੰਘ ਜੀ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ।